ਹਾਂਜੀ, ਆਜੋ ਅੱਜ ਜ਼ਿੰਦਗੀ ਦੇ ਦੋ ਰੰਗ ਇੱਕ ਵੀਡੀਓ 'ਚ ਦੇਖਦੇ ਹਾਂ। ਪਹਿਲੀ ਵੀਡੀਓ 'ਚ ਤੁਸੀਂ ਦੇਖੋ ਕਿੱਦਾਂ ਬੱਚੀਆਂ ਆਪਣੀ ਰੋਜੀ ਰੋਟੀ ਕਮਾਉਣ ਦੇ ਵਾਸਤੇ ਮਿਹਨਤ ਕਰਦੀਆਂ, ਤੇ ਦੂਸਰੀ ਵੀਡੀਓ ਦੇ ਵਿੱਚ ਇੱਕ ਬੱਚੀ ਆਪਣੇ ਕਿਸੇ ਪ੍ਰੋਗਰਾਮ ਦੇ ਉੱਤੇ ਨੱਚ ਕੇ ਆਪਣਾ ਮਨ ਪਰਚਾਵਾ ਕਰ ਰਹੀ ਆ, ਪੂਰੇ ਆਨੰਦ ਦੇ ਵਿੱਚ ਆ। ਇੱਥੋਂ ਇੱਕ ਗੱਲ ਤਾਂ ਸਮਝ ਆਉਂਦੀ ਆ ਕਿ ਹਰ ਕਿਸੇ ਦੇ ਲਈ ਜ਼ਿੰਦਗੀ ਇੱਕੋ ਜਿਹੀ ਨਹੀਂ ਹੁੰਦੀ, ਤੇ ਨਾ ਹੀ ਅਸੀਂ ਕਿਸੇ ਨੂੰ ਦੇਖ ਕੇ ਉਹਦੇ ਬਾਰੇ ਜੱਜਮੈਂਟ ਕਰ ਸਕਦੇ ਹਾਂ। ਤੇ ਇਹ ਵੀਡੀਓ ਦੇਖ ਕੇ ਜੇ ਆਪਾਂ ਸੋਚੀਏ ਕਿ ਪਰਮਾਤਮਾ ਵਿਤਕਰਾ ਕਰਦਾ, ਤਾਂ ਉਹ ਕਦੇ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ। ਠੀਕ ਆ, ਸਾਡਾ ਰਹਿਣ ਸਹਿਣ, ਸਾਡੀ ਜ਼ਿੰਦਗੀ ਅਲੱਗ ਹੋ ਸਕਦੀ ਆ, ਪਰ ਜੇ ਅਸੀਂ ਅਧਿਆਤਮ ਦੇ ਰਾਹ 'ਤੇ ਚੱਲਦੇ ਹਾਂ ਨਾ, ਤਾਂ ਅਸੀਂ ਇੱਕੋ ਥਾਂ 'ਤੇ ਪਹੁੰਚਦੇ ਹਾਂ, ਤੇ ਇੱਕੋ ਜਿਹੇ ਰਾਸਤੇ ਨੇ ਸਾਡੇ ਪਰਮਾਤਮਾ ਤੱਕ ਪਹੁੰਚਣ ਦੇ। ਤੇ ਪਰਮਾਤਮਾ ਕਿਸੇ ਨੂੰ ਨਹੀਂ ਕਹਿੰਦਾ ਕਿ ਤੂੰ ਅਮੀਰ ਆ, ਤੂੰ ਗਰੀਬ ਆ। ਸੋ ਇਸ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਆ ਜਿਹੜਾ, ਉਹਦੇ 'ਤੇ ਭਰੋਸਾ ਰੱਖਿਆ ਕਰੋ। ਜ਼ਿੰਦਗੀਆਂ ਬਦਲ ਜਾਂਦੀਆਂ ਨੇ ਜੇ ਤੁਸੀਂ ਪਰਮਾਤਮਾ 'ਤੇ ਭਰੋਸਾ ਰੱਖੋਗੇ ਤੇ ਆਪਣੇ ਵੱਲੋਂ ਯਕੀਨ ਕਰਕੇ ਤੁਰੋਗੇ, ਤਾਂ ਬੜਾ ਕੁਛ ਆ ਜੋ ਸਾਡੀਆਂ ਸਮਝਾਂ ਤੋਂ ਪਰੇ ਹੁੰਦਾ, ਤੇ ਬੜੀਆਂ ਐਸੀਆਂ ਖੇਡਾਂ ਨੇ ਜਿਹੜੀਆਂ ਪਰਮਾਤਮਾ ਖੇਡਦਾ ਜੋ ਸਾਨੂੰ ਨਹੀਂ ਸਮਝ ਆਉਂਦੀਆਂ, ਅਸੀਂ ਉਹਦੇ ਤੱਕ ਪਹੁੰਚ ਸਕਦੇ ਹਾਂ। ਸੋ ਇਸ ਕਰਕੇ ਅਕਸਰ ਹੀ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਆਪਣੇ ਰੱਬ ਨੂੰ ਜ਼ਰੂਰ ਯਾਦ ਕਰਿਆ ਕਰੋ। ਜਿੱਥੇ ਇਹ ਪੈਸੇ ਧੇਲੇ, ਇਹ ਦੁਨੀਆ ਦੀਆਂ ਦੌਲਤਾਂ, ਸ਼ੋਹਰਤਾਂ ਨਹੀਂ ਜਾਂਦੀਆਂ ਨਾ, ਉੱਥੇ ਤੁਹਾਡਾ ਜਪਿਆ ਹੋਇਆ ਨਾਮ ਚਲੇ ਜਾਂਦਾ ਹੁੰਦਾ। ਤੇ ਜਿੱਥੇ ਇਹ ਦੌਲਤਾਂ ਨਹੀਂ ਖਰਚ ਕਰ ਸਕਦੇ, ਉੱਥੇ ਤੁਸੀਂ ਤੁਹਾਡੇ ਜਪੇ ਹੋਏ ਨਾਮ ਨੇ ਤੁਹਾਡਾ ਸਾਥ ਦੇਣਾ ਹੀ ਦੇਣਾ। ਸੋ ਇਸ ਕਰਕੇ ਉਹ ਵੀ ਇੱਕ ਕਿਸਮ ਦਾ ਖਜ਼ਾਨਾ ਹੀ ਆ, ਤੇ ਬਸ ਸਾਨੂੰ ਸਮਝ ਨਹੀਂ ਹੈਗੀ, ਇਸ ਕਰਕੇ ਅਸੀਂ ਉਹ ਖਜ਼ਾਨੇ ਨੂੰ ਬੇਮਤਲਬ ਸਮਝ ਲੈਂਦੇ ਹਾਂ ਜਾਂ ਅਸੀਂ ਕੀਮਤੀ ਨਹੀਂ ਸਮਝਦੇ। ਪਰ ਅਕਸਰ ਹੀ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ ਪਰਮਾਤਮਾ ਨੂੰ ਯਾਦ ਕਰਿਆ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।